ਨੰਗ ਕੰਗਲਾ ਹਰੀਜਨ ਹੋ, ਭਾਵੇਂ ਸਰਦਾਰ ਕਰੇ ਹੋ ਰਹਿਸੀ, ਪਤਾ ਲੱਗਦਾ ਉਜੜ ਕੇ ਤੇ ਚੀਜ਼ ਨਹੀਂ ਵਤਨ ਪਿਆਰੇ ਜੈਸੀ।
ਬੰਨ ਟੁੱਟ ਗਿਆ ਸਬਰ ਦਾ ਜੀ, ਗਮਾਂ ਦੀ ਨਹਿਰ ਚੜ ਗਈਆਂ ਤਾਂਘਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ।
ਢਹਿ ਗਏ ਕਿੰਗਰੇ ਦਿਲਾਂ ਦੇ ਜੀ, ਮੇਰੀਆਂ ਰਹਿਣ ਦਲੀਲਾਂ ਡਿੱਗੀਆਂ। ਮੈਂ ਵਾਂਗ ਸ਼ੁਦਾਈਆਂ ਦੇ ਨੀਵੀਂ ਪਾ ਬਹਿ ਜਾ ਢਾਲ ਕੇ ਰਿੱਗੀਆਂ।
ਰਤ ਸਿਮ ਦੀ ਅੱਖੀਆਂ ਚੋਂ ਜਿਗਰ ਪਰ ਮਾਰੇ ਵਿਛੋੜਾ ਸਾਂਗਾ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ।
ਹੇਠੋਂ ਧਰਤੀ ਨਿਕਲ ਜੂਗੀ, ਕਰਾਂ ਬਿਆਨ ਜੋ ਸਿਰਾਂ ਪਰ ਵਰਤੀ। ਕਿਸੇ ਵੇਲੇ ਭੁੱਲਦੇ ਨਾ ਅੰਮਾ ਦੇ ਕੋਠੇ ਬਾਪ ਦੀ ਧਰਤੀ।
ਯਾਰਾਂ ਨਾਲ ਮੀਤਣੀ ਸੀ, ਕਿਤੇ ਨਾ ਸੁਣਨ ਸ਼ੌਂਕ ਦੀਆਂ ਬਾਂਗਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ।
ਵੇਖੇ ਕਿਲੇ ਰਿਆਸਤ ਦੇ, ਰਾਜੇ ਦੇ ਮਹਿਲ ਵੜੇ ਨਾ ਅੰਦਰ। ਕਪਤਾਨ ਟੀਮ ਦਾ ਸਾਂ, ਖੇਲਣੇ ਗਏ ਕ੍ਰਿਕਟ ਜਲੰਧਰ।
ਕਦੇ ਮੈਂ ਤੇ ਅਰਜਨ ਨੇ ਮਾਰੀਆਂ ਸ਼ੇਖੇ ਚਿੜੀ ਛਲਾਂਗਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ।
ਠੇਕੇਦਾਰ ਅਨੇਕਾਂ ਨੇ ਮੇਰੇ ਪਾਸ ਕੰਮ ਕਰਕੇ ਸੁੱਖ ਭੋਗੇ। ਜੱਟ ਦਿਲੋਂ ਭੁਲਾਉਂਦੇ ਨਾ ਜਿਨ੍ਹਾਂ ਦੇ ਲਾਤੇ ਦਾਸ ਨੇ ਮੋਗੇ।
ਪੈਦਾਵਾਰ ਵਧਾਤੀ ਸੀ, ਬੋਲ ਤੇ ਬੋਲ ਲਾਤੀਆਂ ਤਾਂਘਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ।
ਮੈਨੂੰ ਰੱਖ ਲੋ ਨਗਰ ਮੇ ਜੀ, ਮੈਨੂੰ ਰੱਖ ਲੋ ਨਗਰ ਮੈਂ ਜੀ, ਨਗਰ ਦੇ ਲੋਕੋ ਹੱਥਾਂ ਦੀਆਂ ਵਾਹੋ। ਬਾਬੂ ਜਾਣ ਦੇਵਣਾ ਨਾ, ਦਾਸ ਦੀ ਕਬਰ ਬਣਾ ਲਓ ਸਾਹੋ।
ਲਾਸ਼ ਦੱਬ ਦਿਓ ਗਾਮ ਮੇ ਜੀ, ਸੱਚੇ ਕੋਲ ਭੌਰ ਪਹੁੰਚ ਜੂਗਾਂਗਾ। ਮੈਨੂੰ ਉੱਠਦੇ
ਮੈਨੂੰ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ, ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ, ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ।